ਜੋ ਸਾਨੂੰ ਇੰਜ ਲੱਗ ਰਿਹਾ ਮੈਨੂੰ ਜਿਵੇਂ ਕਿ ਪੁਰਾਣਾ ਸਮਾਂ ਜਿਹੜਾ ਉਹ ਵਾਪਸ ਆ ਗਿਆ ਹੋਵੇ, ਕਿਉਂਕਿ ਇਹਨਾਂ ਨੌਜਵਾਨਾਂ ਨੂੰ ਦੇਖ ਕੇ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ boxing ਦੀ sunam ਦੀ ਪੂਰੀ ਧਾਕ ਹੁੰਦੀ ਸੀਗੀ। ਮੈਡਲ ਨੇ ਜਿਹੜੇ sunam ਸਟੇਡੀਅਮ ਦੀ boxing ਜਿਹੜੀ ਟੀਮ ਹੈ ਕੁੜੀਆਂ ਤੇ ਮੁੰਡਿਆਂ ਦੀ, ਉਹ ਘੱਟ- ਤੇਈ ਗੋਲਡ ਮੈਡਲ ਲੈ ਕੇ ਆਏ ਨੇ, ਦਸ ਗੋਲਡ ਮੈਡਲ ਕੁੜੀਆਂ ਲੈ ਕੇ ਆਈਆਂ ਨੇ ਅਤੇ ਤੇਰਾਂ ਗੋਲਡ ਮੈਡਲ ਨੇ ਜਿਹੜੇ ਉਹ ਨੌਜਵਾਨ ਲੈ ਕੇ ਆਏ ਨੇ ਅਤੇ ਉਹ ਹੋਰ ਵੀ ਜਿਹੜੇ brown medal, gold medal, brown medal ਲੈ ਕੇ ਆਏ ਨੇ ਅਤੇ ਸਿਲਵਰ ਮੈਡਲ ਲੈ ਕੇ ਆਏ ਨੇ। ਸਾਡੇ ਨਾਲ ਕੋਚ ਸਾਹਿਬ ਸਾਰੀ ਗੱਲਬਾਤ ਕਰਨਗੇ, ਹੁਣ ਆਪਾਂ ਗੱਲਬਾਤ ਕਰਦੇ ਆਂਗੇ। ਤੇ ਜੋ ਸਾਨੂੰ ਇੰਜ ਲੱਗ ਰਿਹਾ ਮੈਨੂੰ ਜਿਵੇਂ ਕਿ ਪੁਰਾਣਾ ਸਮਾਂ ਜਿਹੜਾ ਉਹ ਵਾਪਸ ਆ ਗਿਆ ਹੋਵੇ, ਕਿਉਂਕਿ ਇਹਨਾਂ ਨੌਜਵਾਨਾਂ ਨੂੰ ਦੇਖ ਕੇ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਬਾਕਸ ਵਿੱਚ boxing ਦੀ sunam ਦੀ ਪੂਰੀ ਧਾਕ ਹੁੰਦੀ ਸੀਗੀ। ਚਾਹੇ ਦਰਸ਼ੀ ਭਾਜੀ ਹੁੰਦੇ ਸੀਗੇ, ਚਾਹੇ ਜੱਗਾ ਬਾਕਸਰ ਜੀ ਹੁੰਦੇ ਸੀ, ਚਾਹੇ ਧੰਨਾ ਬਾਕਸਰ ਹੁੰਦੇ ਸੀਗੇ ਅਤੇ ਹੋਰ ਵੀ ਚਾਹੇ ਸੁਨੀਲ ਭਾਜੀ ਬਾਕਸਰ ਸੀਗੇ, ਤਾਂ ਉਹਨਾਂ ਦੀ ਉੱਥੇ ਪੂਰੀ ਧਾਕ ਹੁੰਦੀ ਸੀ। ਯਾਦੀ ਭਾਜੀ ਹੁੰਦੇ ਸੀਗੇ ਅਤੇ ਰਿਤੂ ਭਾਜੀ ਹੁੰਦੇ ਸੀ। ਬਹੁਤ ਵੱਡੇ ਵੱਡੇ ਨਾਮ ਨੇ sunam ਦੇ ਜਿਹੜੇ boxing ਦੇ ਵਿੱਚ ਹੋਏ ਨੇਗੇ ਅਤੇ ਵੱਡੇ ਵੱਡੇ ਅਹੁਦਿਆਂ ਤੇ ਕੰਮ ਕਰ ਰਹੇ ਨੇ। ਅਤੇ sunam ਦਾ ਜਦੋਂ ਨੌਜਵਾਨ ਅ, ਰਿੰਗ ਦੇ ਵਿੱਚ ਜਾਂਦਾ ਸੀ ਤਾਂ ਪ- ਉੱਥੋਂ ਦੇ ਸਾਹਮਣੇ ਵਾਲੇ ਜਿਹੜਾ ਅ, ਖਿਲਾੜੀ ਸੀਗਾ ਉਹਨੂੰ ਹੱਥਾਂ ਪੈਰਾਂ ਦੀ ਪੈ ਪੈ ਜਾਂਦੀ ਸੀ, ਕਿਤੇ sunam ਦਾ ਦੇ ਅ, ਨੌਜਵਾਨ ਦੇ ਨਾਲ ਮੇਰੀ ਕਿਤੇ ਫਾਈਟ ਨਾ ਆ ਜੇ। ਇੰਨੀ sunam ਦੀ ਦਹਿਸ਼ਤ ਹੁੰਦੀ ਸੀ boxing ਦੇ ਵਿੱਚ। ਪਰ ਕੁਝ ਸਮਾਂ ਪਹਿਲਾਂ ਜਿਹੜੀ ਇਹ ਚੀਜ਼ ਸੀ ਇਹ ਡਾਊਨ ਹੋ ਗਈ ਸੀ, ਪਰ ਅੱਜ ਇਸ ਨੌਜਵਾਨਾਂ ਨੂੰ ਦੇਖ ਕੇ ਇੰਜ ਲੱਗਦਾ ਹੈ ਕਿ ਵਾਪਸ ਦੁਬਾਰ ਤੋਂ ਉਹ ਜਿਹੜੀ ਚੀਜ਼ ਹੈ ਉਹ ਪਰਤ ਰਹੀ ਹੈਗੀ। ਸਾਡੇ ਨਾਲ ਕੋਚ ਸਾਹਿਬ ਨੇ, ਨਰਿੰਦਰ ਕੋਚ ਸਾਹਿਬ, ਜੋ ਕਿ ਇਹਨਾਂ ਨੂੰ ਟ੍ਰੇਨਿੰਗ ਕਰਾਉਂਦੇ ਨੇ, ਆਪਾਂ ਗੱਲਬਾਤ ਕਰਦੇ ਹਾਂ। ਕੋਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੋਚ ਸਾਹਿਬ, ਕਿਵੇਂ ਲੱਗ ਰਿਹਾ ਹੈ ਅੱਜ ਨੌਜਵਾਨਾਂ ਦੇ ਵੱਲੋਂ ਕਿੰਨੇ ਗੋਲਡ ਮੈਡਲ ਆ, ਦਸ ਤੇ ਦਸ ਗੋਲਡ ਮੈਡਲ ਆਏ ਨੇ, ਤੇਰਾਂ ਨੌ- ਮੁੰਡੇ ਨੂੰ ਗੋਲਡ ਮੈਡਲ ਲੈ ਕੇ ਆਏ ਨੇ, ਤੇ ਉਸ ਦੇ ਬਾਰੇ ਪੂਰੇ ਮੈਡਲ ਕਿੰਨੇ ਆਏ ਨੇ, ਕਿਹੜੇ ਕਿਹੜੇ ਖੇਡਾਂ ਦੇ ਆਏ ਨੇ?
ਸਰ, ਟੋਟਲ ਮੈਡਲ ਸਾਡੇ ਦਸ ਕੁੜੀਆਂ ਦੇ ਗੋਲਡਨ ਤੇ ਤੇਰਾਂ ਬੁਆਏਜ਼, ਬਾਕੀ ਸਿਲਵਰ ਤੇ ਬ੍ਰੌਂਜ਼ ਨਾ।
ਹਾਂਜੀ। ਠੀਕ ਹੈ ਜੀ।
ਤੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ ਪਿਛਲਾ ਸਮਾਂ ਥੋੜ੍ਹਾ ਜਿਹਾ boxing ਦਾ sunam ਦਾ ਥੋੜ੍ਹਾ ਜਿਹਾ ਡਾਊਨ ਸੀਗਾ।
ਹਾਂਜੀ ਹਾਂਜੀ।
ਇਸ ਵਾਰ ਬੱਚੇ ਬਹੁਤ ਇੰਟਰਸਟ ਨਾਲ boxing ਖੇਡ ਰਹੇ ਨੇ ਤੇ ਉਹ ਸਟੇਟ ਲੈਵਲ ਤੇ ਨੈਸ਼ਨਲ, ਸਾਡੇ ਇਹੋ ਜਿਹੇ ਪਲੇਅਰ ਵੀ ਨੇ ਜਿਹੜੇ ਵਿੱਚ, ਬਾਕੀ ਸਾਡੇ ਪੁਰਾਣੇ ਬਾਕਸਰ ਨੂੰ ਉਹਨਾਂ ਦਾ ਨਾਮ ਚੱਲਦਾ ਹੈ।
ਠੀਕ ਹੈ ਜੀ। ਹਾਂਜੀ ਹਾਂ।
ਉਹਨਾਂ ਨੂੰ ਦੇਖ ਦੇਖ ਕੇ ਬੱਚਿਆਂ ਨੂੰ ਅਸੀਂ ਉਦਾਹਰਨਾਂ ਵੀ ਦਿੰਦੇ ਹਾਂ ਵੀ ਨਹੀਂ ਉੱਤੇ ਅੱਜ ਨਸ਼ੇ ਤੋਂ ਬਚੋ ਗਰਾਊਂਡਾਂ 'ਚ, ਕਿਉਂਕਿ boxing ਸਾਡੀ ਗੇਮ ਐਸੀ ਹੈ ਨਾ, ਇਹ will power the game ਹੈ। ਇਹਨੂੰ ਬੱਚੇ ਨੂੰ ਪੂਰੀ ਮਿਹਨਤ ਭਾਲਦੀ ਹੈ ਤੇ ਸਾਡੇ ਬੱਚੇ ਇਸ ਟਾਈਮ ਪੂਰੀ ਮਿਹਨਤ ਨਾਲ, ਲਗਨ ਨਾਲ ਮਿਹਨਤ ਕਰਕੇ ਮੈਡਲ ਲਿਆਏ ਨੇ।
ਤੇ ਇਹ ਹੁਣ ਇਸ ਤੋਂ ਬਾਅਦ ਕਿਹੜੇ ਲੈਵਲ ਤੇ ਜਾਣਗੇ ਕਿ ਤੇ ਕਿਹੜੇ ਲੈਵਲ ਤੋਂ?
ਸਰ ਇਹ ਅ, ਖੇਡਾਂ ਵਤਨ ਪੰਜਾਬ ਸੀ ਐਮ ਭਗਵੰਤ ਮਾਨ ਨੇ ਇਹ ਥ੍ਰੀ ਸੀਜ਼ਨ ਸ਼ੁਰੂ ਹੋਇਆ ਸੀਗਾ।
ਹੂੰ ਹੂੰ ਹੂੰ
ਪਿਛਲੇ ਸਾਲ ਵੀ ਸਾਡਾ ਵਧੀਆ ਰਿਜ਼ਲਟ ਸੀਗਾ ਤੇ ਇਸ ਵਾਰ ਵੀ ਸਾਡੇ ਸਟੇਟ ਲੈਵਲ 'ਤੇ ਘੱਟੋ ਘੱਟ ਤੇਈ ਬੱਚੇ ਜਾ ਰਹੇ ਨੇ ਪਾਰਟੀਸਪੇਸ਼ਨ ਕਰਨ ਸਟੇਟ 'ਚ।
ਠੀਕ ਹੈ,
ਸਾਨੂੰ ਪੂਰੀ ਉਮੀਦ ਹੈ ਵੀ ਉੱਥੋਂ ਵੀ ਵੱਧ ਤੋਂ ਵੱਧ ਮੈਡਲ ਲਿਆਉਣਗੇ ਤੇ ਖੇਡਾਂ ਵਤਨ ਪੰਜਾਬ ਜੋ ਇੱਕ ਮੇਲੇ ਦੀ ਤਰ੍ਹਾਂ ਪੰਜਾਬ ਦਾ ਖੇਡਾਂ ਨੂੰ ਬਹੁਤ ਉੱਭਰ ਕੇ ਅੱਗੇ ਲਿਆ ਰਿਹਾ ਤੇ ਇਹਨਾਂ ਬੱਚਿਆਂ ਨੂੰ ਪੂਰੀਆਂ ਸਹੂਲਤਾਂ ਵੀ ਮਿਲ ਰਹੀਆਂ ਨੇ ਤੇ ਅਸੀਂ ਆਸ ਕਰਦੇ ਹਾਂ ਵੀ ਸਾਡੇ ਇਹਨਾਂ ਨੂੰ ਦੇਖ ਕੇ ਹੋਰ ਬੱਚੇ ਆਉਣ ਤੇ ਲੜਕੀਆਂ ਆਉਣ।
ਠੀਕ ਹੈ, ਠੀਕ ਹੈ।
ਸਾਡੇ ਨਾਲ ਪੁਰਾਣੇ ਬਾਕਸਰ, ਧਾਕੜ ਬਾਕਸਰ ਜੇ ਆਪਾਂ ਗੱਲ ਕਹਿ ਸਕਦੇ ਹਾਂ, ਧੰਨਾ ਬਾਈ ਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਧੰਨਾ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਉਹ ਸਰ, ਕੀ ਹਾਲ ਚਾਲ ਹੈ ਜੀ?
ਬਸ ਠੀਕ ਹੈ ਜੀ, ਬਹੁਤ ਵਧੀਆ ਜੀ।
ਸਰ, ਕਿਵੇਂ ਲੱਗਦਾ ਹੈ ਉਹ ਸਰ ਅੱਗੇ ਆ ਜਾਓ ਜੀ। ਸਰ, ਕਿਵੇਂ ਲੱਗਦਾ ਹੈ ਕਿ ਅੱਜ ਇੰਨੇ ਬੱਚੇ ਦੇਖ ਕੇ ਮੈਡਲ ਲੈ ਕੇ ਆਏ ਨੇਗੇ?
ਬਹੁਤ ਖੁਸ਼ੀ ਦੀ ਗੱਲ ਹੈ ਕਿ ਮੈਡਲ ਲਿਆਏ ਨੇ, ਤੇ ਪਹਿਲਾਂ ਮੁੰਡੇ ਤਕੜੇ ਹੈਗੇ ਸੀ, ਇਸ ਤੋਂ ਬਾਅਦ ਡਾਊਨ ਜੀ ਹੋ ਗਈ ਸੀ।
ਹਾਂਜੀ।
ਤੇ ਹੁਣ ਵਧੀਆ ਸਾਨੂੰ ਇਹ ਵੀ ਮੈਡਲ ਆ ਰਹੇ ਨੇ, ਦਸ ਕੁੜੀਆਂ ਦੇ ਆਏ ਨੇ, ਮੁੰਡਿਆਂ ਦੇ ਆਏ ਨੇ, ਬਹੁਤ ਵਧੀਆ ਗੱਲ ਹੈ। ਤੇ ਹੁਣ ਸਾਨੂੰ ਐਂ ਲੱਗਦਾ ਵੀ ਸਾਡੇ ਵਾਲਾ ਟਾਈਮ ਦੁਬਾਰੇ ਆ ਰਿਹਾ ਹੈ। ਬਹੁਤ ਅੱਛੀ ਗੱਲ ਹੈ। ਬਸ ਬਹੁਤ ਵਧੀਆ ਬਾਕਸਰ ਨੇ, ਖਿਡਾਰੀ ਨੇ ਤੇ ਮੈਡਲ ਲਿਆ ਰਹੇ ਨੇ। ਕੋਚ ਸਾਹਿਬ ਨੇ ਮਿਹਨਤ ਕਰਾਉਂਦੇ ਨੇ, ਕੋਚ ਸਾਹਿਬ ਦੀ ਮਿਹਨਤ ਸਦਕੇ ਇਹ ਸਭ ਕੁਝ ਹੋ ਰਿਹਾ ਜੋ ਹੋ ਰਿਹਾ।
ਠੀਕ ਹੈ, Thank you sir.
ਹਾਂਜੀ, ਮੇਰਾ ਨਾਮ ਸੁਨੀਲ ਕੁਮਾਰ ਹੈ ਜੀ। ਮੈਂ sunam ਦਾ ਵਾਸੀ ਹਾਂ ਜੀ, boxing ਗੇਮ ਕਰਦਾ ਹਾਂ। ਮੈਂ ਦੋ ਹਜ਼ਾਰ ਸੱਤ ਤੋਂ boxing ਕਰਨਾ ਸਟਾਰਟ ਕਰੀ ਸੀ। ਮੈਨੇ ਮੇਰੇ ਜਿਹੜੇ ਕੋਚ ਸਾਹਿਬ ਨੇ ਨਰਿੰਦਰ ਸ਼ਰਮਾ, ਉਹਨਾਂ ਦੇ ਅੰਡਰ ਮੈਂ ਪ੍ਰੈਕਟਿਸ ਕਰਦਾ ਹਾਂ। ਮੇਰੇ ਨਾਲ ਬੈਚ 'ਚ ਪੱਚੀ ਤੀਹ ਮੁੰਡੇ ਸੀਨੀਅਰ ਸੀ, ਵਿੱਚ ਬਰੂਸਲੀ ਬਾਕਸਰ, ਵਿੱਚ ਅ, ਰਣਵੀਰ ਸਿੰਘ, ਅਭਿਮਨਿਊ ਸ਼ਰਮਾ, ਰਿੰਪਲ ਸ਼ਰਮਾ, ਮੇਰੇ ਨਾਲ ਦੇ ਬੈਚ ਦੇ ਮੁੰਡੇ ਨਾਲ ਨੇ ਜਿਹੜੇ ਹੁਣ ਜਿਨ੍ਹਾਂ ਨਾਲ ਮੈਂ ਪ੍ਰੈਕਟਿਸ ਕਰਦਾ ਹਾਂ। ਤੇ ਕੋਚ ਸਾਹਿਬ ਦੀ ਸਦਕਾ ਮਿਹਨਤ, ਸਵੇਰੇ ਸ਼ਾਮ ਪ੍ਰੈਕਟਿਸ ਕਰਦੇ ਹਾਂ ਤਾਂ ਸਾਡਾ ਮੈਡਲ ਆਇਆ। ਕੁਝ ਭਗਵੰਤ ਮਾਨ ਦੀ ਬਦੌਲਤ, ਜਿਨ੍ਹਾਂ ਨੇ ਖੇਡਾਂ ਵਤਨ ਪੰਜਾਬ ਦੀਆਂ ਕਰਾਈਆਂ ਨੇ ਤੇ ਜਵਾਨ ਮੁੰਡੇ ਕੁੜੀਆਂ ਬੱਚਿਆਂ ਨੂੰ ਮੌਕਾ ਮਿਲਿਆ boxing ਕਰਨ ਦਾ, ਉਹਨਾਂ ਦੇ ਸਦਕੇ ਸਾਡੇ ਮੈਡਲ ਆਏ ਨੇ।
ਜੀ, ਮੈਂ ਐਥਲੈਟਿਕ ਕੋਚ ਮਨਪ੍ਰੀਤ ਸਿੰਘ। ਇਹ boxing ਦੇ ਵਿੱਚੋਂ ਜ਼ਿਲ੍ਹਾ ਪੱਧਰੀ ਟੂਰਨਾਮੈਂਟ ਹੋਇਆ ਖੇਡਾਂ ਵਤਨ ਪੰਜਾਬ ਦੀਆਂ, ਜੋ ਭਗਵੰਤ ਮਾਨ ਸਾਹਿਬ ਨੇ ਉਨੱਤੀ ਅਕਤੂਬਰ ਨੂੰ ਇੱਥੋਂ ਸ਼ੁਰੂ ਕੀਤਾ ਸੀਗਾ, ਉਹ ਸ਼ੁਰੂ ਹੋਇਆ ਤੇ ਉਸ ਦੇ ਵਿੱਚੋਂ ਮੈਡਲ ਲੈ ਕੇ ਆਏ ਨੇ ਬੱਚੇ ਸਾਰੇ। ਮੈਂ ਇਹਦੇ ਵੱਲੋਂ ਵਧਾਈ ਦੇ ਪਾਤਰ ਨੇ ਸਾਰੇ, ਜਿਹਦੇ ਵਿੱਚੋਂ ਦਸ ਗੋਲਡ, ਤੇਰਾਂ ਗੋਲਡ ਮੁੰਡਿਆਂ ਨੇ, ਦਸ ਗੋਲਡ ਕੁੜੀਆਂ ਨੇ ਲਏ ਨੇ। ਇਹ ਤੇਈ ਦੇ ਤੇਈ ਬੱਚੇ ਸਿਲੈਕਟ ਹੋਏ ਨੇ ਰਾਜ ਪੱਧਰੀ ਟੂਰਨਾਮੈਂਟ ਜੋ ਇਹਨਾਂ ਦਾ ਜਲੰਧਰ ਵਿਖੇ ਹੋ ਰਿਹਾ ਹੈ ਖੇਡਾਂ ਵਤਨ ਪੰਜਾਬ ਦੀਆਂ, ਉਹਦੇ ਵਾਸਤੇ ਚੁਣੇ ਗਏ ਨੇ। ਮੇਰੇ ਵੱਲੋਂ ਸਾਰਿਆਂ ਨੂੰ ਵਧਾਈ ਦੇ ਪਾਤਰ ਨੇ, ਵਧਾਈ ਹੈ ਤੇ ਬੈਸਟ ਆਫ ਲੱਕ ਹੈ। ਉੱਥੋਂ ਜਾਣਗੇ ਤੇ ਚੰਗੇ ਮੈਡਲ ਲੈ ਕੇ ਆਉਣਗੇ।
ਸੋ ਦੋਸਤੋ, ਮੈਂ ਜਿੰਨੇ ਵੀ ਘਰਾਂ ਦੇ ਵਿੱਚ ਬੈਠੇ ਨੇ ਬੱਚੇ, ਮਾਂ ਪਿਓ ਜਿਹੜੇ ਦੀ ਵੀਡੀਓ ਦੇਖ ਰਹੇ ਨੇ, ਇਹਨਾਂ ਬੱਚਿਆਂ ਵੱਲ ਦੇਖੋ, ਇਹਨਾਂ ਬੱਚਿਆਂ ਵੱਲ ਦੇਖੋ, ਇਹਨਾਂ ਵਰਗਾ ਬਣਾਓ ਤਾਂ ਕਿ boxing ਇੱਕ ਇਹੋ ਜਿਹੀ ਗੇਮ ਹੈ, ਜਿਹੜਾ ਬੰਦਾ boxing ਕਰਨ ਲੱਗ ਗਿਆ ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਵੀ ਫੀਲਡ 'ਚ ਵਗ ਜੇ, ਉਹਦੇ ਪਰ ਜਿੰਨੇ ਮੁਸੀਬਤਾਂ ਆਉਣ ਉਹ ਬੰਦਾ ਝੱਲ ਸਕਦਾ ਹੈਗਾ। ਸੋ boxing ਇੱਕ ਇਹੋ ਜਿਹੀ ਗੇਮ ਹੈਗੀ, ਬਹੁਤ ਵਧੀਆ ਗੇਮ ਹੈ। ਤੇ ਆ ਦੇਖੋ ਜੀ, ਨਿੱਕੇ ਨਿੱਕੇ ਬੱਚੇ ਨੇ, ਬੱਚੀਆਂ ਨੇ ਅਤੇ ਇੱਧਰ ਨੌਜਵਾਨ ਵੀਰ ਨੇ ਸਾਡੇ ਸਾਰੇ ਨੇ, ਜਿਹੜੇ ਇੰਟਰਨੈਸ਼ਨਲ ਖਿਡਾਰੀ ਵੀ ਨੇ ਇਹਦੇ- ਇਹਨਾਂ ਦੇ ਵਿੱਚੋਂ ਜਿਹੜੇ ਕਿ ਮੈਡਲ ਲੈ ਕੇ ਆਏ ਹੋਏ ਨੇ। ਸੋ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।